ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵਪਾਰ ਦਾ ਕੰਮ ਕਰਦੇ ਆ ਤੇ ਤਿੰਨ ਪਸ਼ੂ ਸੇਲ ਕਰਨੇ ਆ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਡਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਹ ਬਿਲਕੁਲ ਤਾਜ਼ੀ ਸੂਈ ਦਿਖਾਉਣੀ ਆ ਇੱਕ, ਤੇ ਇੱਕ ਤੁਹਾਨੂੰ ਵਿਖਾਉਣੀ ਆ ਨੀਲੀ ਰਾਵੀ ਚ ਥੋੜਾ ਥੋੜਾ ਪੱਖ ਰੱਖਦੀ ਨਿਸ਼ਾਨੀਆਂ ਹੈਗੀਆਂ ਮੱਝ ਦੇ ਵਿੱਚ ਉਹ, ਤੇ ਇੱਕ ਤਾਜ਼ੀ ਸੂਈ ਹੈ ਜੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ, ਗੱਲਬਾਤ ਕਰਾਉਂਦੇ ਆ, ਇਹਨਾਂ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਵਧੀਆ, ਚੜ੍ਹਦੀ ਕਲਾ, ਕਿਰਪਾ ਸਤਿਗੁਰੂ ਦੀ ਜੀ।
ਠੀਕ ਹੈ ਜੀ। ਤੇ ਪਹਿਲੀ ਵੀਡੀਓ ਲੱਗੀ ਜੀ ਬਣਨ?
ਹਾਂਜੀ ਹਾਂਜੀ ਹਾਂਜੀ, ਪਹਿਲੀ ਵੀਰ ਜੀ।
ਤੇ ਵਪਾਰ ਦਾ ਕੰਮ ਆ ਵੀਰ ਜੀ?
ਹਾਂਜੀ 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 ਹਾਂਜੀ।
ਠੀਕ ਆ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਆਪਣਾ ਵੀਰ ਜੀ ਪਿੰਡ ਬੁਰਜ ਨੱਥੂਕੇ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਠੀਕ ਹੈ ਜੀ।
ਹਾਂਜੀ।
ਨਾਮ ਕੀ ਵੀਰ ਜੀ?
ਨਾਮ ਮੇਰਾ ਹੈਪੀ ਹੈ ਵੀਰੇ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ।
ਤੇ ਮਾਲ ਆਉਂਦਾ ਜਾਂਦਾ ਹੀ ਰਹਿੰਦਾ ਵਾ।
ਹਾਂਜੀ ਹਾਂਜੀ ਹਾਂਜੀ, ਤਿੰਨ ਚਾਰ ਤਿੰਨ ਚਾਰ ਪੱਕੇ ਆਉਂਦੇ ਪਾਪਾ ਨੂੰ ਡੰਗਰ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ, ਸਹੀ ਆ।
ਜਿੱਦਾਂ ਦੀ ਕਿਸੇ ਦੀ ਡਿਮਾਂਡ ਹੋਵੇ, ਵੱਡੇ ਤੋਂ ਵੱਡੀ ਗਾਂ ਵੀ ਬਾਹਰੋਂ ਵੀ ਲੈ ਕੇ ਦੇ ਦਾਂਗੇ, ਵੀ ਬਾਹਰ ਦਾ ਵੀ ਗਾਹਕ ਗੂਕ ਆਉਂਦਾ ਹੋਵੇ।
ਤੇ ਸ਼ਰਵਾ ਠੀਕ ਹੈ, ਜਿੱਦਾਂ ਦੀ ਕੋਈ ਮੰਗਦਾ ਉਦਾਂ ਦੀ ਲੈ ਦਿੰਦੇ ਆ।
ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਸ਼ੁਰੂਆਤ ਆਪਾਂ ਬਿਲਕੁਲ ਤਾਜ਼ੀ ਤੋਂ ਕਰੀਏ।
ਹਾਂਜੀ ਹਾਂਜੀ।
ਕਿੰਨਾ ਕਿੰਨੇ ਕੁ ਘੰਟੇ ਹੋ ਗਏ ਸੂਈ ਨੂੰ?
ਇਹ ਵੀਰ ਜੀ ਤੜਕੇ ਸੂਈ ਚਾਰ ਕੁ ਵਜੇ ਵੈੜ ਆ।
ਠੀਕ ਹੈ, ਚਾਰ ਵਜੇ ਸੂਈ ਆ।
ਹਾਂਜੀ।
ਤੇ ਬੱਚਾ ਕੀ ਦਿੱਤਾ ਜੀ?
ਵੱਛੀ ਦਿੱਤੀ ਨੂੰ ਬਹੁਤ ਚੰਗੇ ਸੀਮਨ ਦੀ ਵੀਰ ਜੀ, ਸ਼ੈੱਡ ਦੇ ਵਿੱਚੋਂ ਹੀ ਸੀਮਨ ਉਹਨਾਂ ਆਪਾਂ ਨੂੰ ਦੱਸਿਆ, ਪਰ ਆਪਾਂ ਪੁੱਛਿਆ ਪਸ਼ੂਆਂ ਨੂੰ ਵੀ ਕਿਹੜੇ ਦੀ ਆ ਬੱਚੀ, ਇਹ ਨਿਕਲ ਚੰਗੇ ਸੀਮਨ ਦੀ ਆ।
ਵੱਛੀ, ਵੱਛੀ ਦੀ ਕੁਆਲਿਟੀ ਵੇਖੋ ਜੀ, ਆ ਵੇਖੋ, ਆ ਵੇਖ ਜੀ, ਵੱਛੀ ਬਹੁਤ ਹੀ ਸੋਹਣੀ ਆ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਵੈੜ ਦਾ ਭਾਈ ਸੂਆ ਕਿੰਨਵਾਂ ਆਊਗਾ ਜੀ?
ਦੂਜਾ ਸੂਆ ਵੀਰ ਜੀ, ਛਿੱਗੀ ਆ ਮੂੰਹ ਤੋਂ ਜੇ।
ਅੱਛਾ, ਮੂੰਹ ਤੋਂ ਛੇ ਦੰਦ, ਚੰਗੀ ਸੋਹਣੀ ਆ।
ਹਾਂਜੀ। ਤੇ ਵੀਰ ਜੀ ਕਿਲੋ ਕੀ ਚੋਈ ਆਪਾਂ ਮੰਨ ਕੇ ਚਲੋ ਵੀ ਧਾਰਾਂ ਧੂਰਾਂ ਹੀ ਚੈੱਕ ਕੀਤੀਆਂ ਤਾਂ ਚੋਣ ਚਾਣਾ ਚੰਗੀ ਨਿਕਲੀ ਆ।
ਠੀਕ ਠੀਕ ਠੀਕ, ਚੈੱਕ ਕਰ ਲਈ ਆ, ਸਹੀ ਆ।
ਹਾਂਜੀ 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 ਹਾਂਜੀ।
ਤੇ ਅਜੇ ਜੇਰ ਪਾਉਣੀ ਆ।
ਜੇਰ ਪਾਉਣੀ ਵੀਰ ਜੀ ਅਜੇ।
ਠੀਕ ਆ।
ਹਾਂਜੀ।
ਤੇ ਤੋਰੀਏ ਜੀ ਇਹਨੂੰ। ਬਾਕੀ ਵੱਛੀ ਪਿੱਛੇ ਆ ਬੜੀ ਕੁਆਲਿਟੀ ਦੀ। ਤੇ ਮੂੰਹ ਤੋਂ ਛੇ ਛੇ ਦੰਦ,
ਛੇ ਦੰਦ ਆ ਤੇ ਅਠਾਰਾਂ ਕਿਲੋ ਦੁੱਧ ਵੀਰ ਜੀ ਪਹਿਲੇ ਨੇ ਦਿੱਤਾ, ਨਾਲ ਉਹਨਾਂ ਵੇਖੋ ਕਿੱਦਾਂ ਦੇ ਵੀਰ।
ਅਠਾਰਾਂ ਕਿਲੋ ਦੁੱਧ ਚਵਾਇਆ ਇਹਨੇ ਵੈੜ ਨੇ। ਵੈੜ ਦੀ ਕੁਆਲਿਟੀ ਬਰੀਡ ਚੈੱਕ ਕਰ ਲਿਓ, ਬਰੀਡ ਬਹੁਤ ਚੰਗੀ ਆ ਜੀ, ਸੋਹਣੀ ਆ, ਬਿਲਕੁਲ ਤਾਜ਼ੀ ਸੂਈ ਆ। ਲੇਵਾ ਚੈੱਕ ਕਰੋ ਜੀ। ਇਹ ਜਦੋਂ ਕਹਿ ਦਿੰਦੇ ਆ ਨਾ ਮੱਝ ਦਾ ਲੇਵਾ ਇਦਾਂ ਦਾ ਹੋਵੇ ਤਾਂ ਐਚ ਐਫ ਗਾਂ ਦਾ ਨਾਂ ਲੈ ਕੇ ਤਾਰੀਫ ਕਰਦੇ ਆ, ਉਹ ਲੇਵਾ ਲੱਗਾ ਇਹਨੂੰ। ਕਰੋ ਚੈੱਕ, ਸੋਹਣੀ ਸੁਨੱਖੀ ਪੂਰੀ ਆ।
ਇਹ ਵੀਹ ਕਿਲੋ ਦੁੱਧ ਦੇ ਦੂ ਵੀਰ ਵੈੜ ਯਾਰ ਕੀ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਬਾਕੀ ਦੁੱਧ ਹੁੰਦਾ ਸਾਂਭ ਦਾ, ਜਿੰਨੀ ਕੁ ਕੋਈ ਸੰਭਾਲੂਗਾ ਓਨਾ ਕੁ ਦੁੱਧ ਦੇਣਾ ਜੀ ਨੇ।
ਬਸ ਜੀ, ਬਸ ਜੀ, ਬਸ ਬਸ।
ਆ ਜਾਓ। ਥਣ ਦੀ ਕੁਆਲਿਟੀ ਵੇਖੋ ਕਿੱਡੀ ਸੋਹਣੀ ਹੈ ਜੀ।
ਚਲੋ ਸੋਹਣੀਆਂ ਸੋਹਣੀਆਂ ਖਾਓ ਵੀਰ ਜੀ, ਲੱਪਾ ਲੁੱਪਾ ਜਿਹਾ ਲੱਗਾ ਇਸ ਨੂੰ ਤਾਂ ਚਾਹੀ।
ਜੀ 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 ਆ ਵੇਖੋ ਜੀ, ਕਰੋ ਚੈੱਕ।
ਵੈੜ ਦੀ ਕੁਆਲਿਟੀ ਆ ਜੀ। ਬਾਕੀ ਬਿਲਕੁਲ ਤਾਜੀ ਸੂਈ ਹੈ, ਜੇਰ ਪਾਉਣ ਵਾਲੀ ਆ, ਤੇ ਹੋ ਸਕਦਾ ਜਦੋਂ ਨੂੰ ਵੀਡੀਓ ਚੜ੍ਹਨੀ ਉਦੋਂ ਨੂੰ ਜੇਰ ਪਾ ਹੀ ਦੇਵੇ।
ਜੇਰ ਦੀ ਵੀਰ ਜੀ ਵੀਡੀਓ ਆਪਾਂ ਬਣਾ ਕੇ ਰੱਖਾਂਗੇ।
ਜੀ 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 ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਵੀਰ ਜੀ, ਅਗਲੇ ਵੱਛੀ ਦੀ ਡਿਮਾਂਡ ਕਰਦੇ ਲਓ, ਲਾ ਦਿੰਨੇ ਆ।
ਲਾ ਦਿਓ ਮਾੜਾ ਜਿਹਾ ਉਤੋਂ, ਡੱਬ ਡੁੱਬ ਚੈੱਕ ਹੋ ਜਾਂਦਾ।
ਡੱਬ ਡੁੱਬ ਚਾਲੀ ਆ।
ਹਾਂਜੀ, ਆ ਵੇਖੋ ਡੱਬ ਵੇਖੋ, ਦੋਵਾਂ ਬੰਨੇ ਸੋਹਣਾ ਡੱਬ ਵਾ।
ਹਾਂਜੀ, ਸਫਾਈਆਂ ਸਫਾਈਆਂ ਖਾਓ ਗੱਡੀਆਂ ਜੀ।
ਆਹ ਵੇਖੋ ਜੀ, ਬਾਕੀ ਸੂਝ ਆ ਜੇ। ਤੇ ਥਣ ਵੇਖੋ, ਥਣ ਦੀ ਕੁਆਲਿਟੀ ਵੇਖੋ ਜੀ। ਆ ਵੇਖੋ, ਕਰੋ ਚੈੱਕ, ਪੂਰਾ ਚੰਗਾ ਸੋਹਣਾ ਥਣ ਦੀ ਕੁਆਲਿਟੀ ਬੜੀ ਸੋਹਣੀ ਆ, ਲੇਵਾ ਵੀ ਚੰਗਾ ਸੋਹਣਾ ਜੀ।
ਵੱਛੀ ਵਾਲੀ ਭਾਜੀ ਮਗਰ ਟੌਪ ਦੀ ਦਿੱਤੀ, ਕੋਈ ਵੀ ਸਾਹਮਣੇ ਵਾਲਾ ਲੈ ਗਿਆ ਨਾ।
ਜੀ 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 ਵੱਛੀ ਵੀ ਬੜੀ ਚੰਗੀ।
ਵੱਛੀ ਵੇਖੋ ਕਿੱਡੀ ਪਿਆਰੀ ਆ।
ਹਾਂਜੀ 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 ਫੜਿਓ ਮੂੰਹ ਫੜਿਓ ਵੱਛੀ ਦਾ ਮਾੜਾ ਜਿਹਾ ਨੂੰ ਕਰਿਓ, ਕੰਨ ਤੋਂ ਫੜ ਕੇ ਕਰ ਦਿਓ।
ਹਾਂਜੀ
ਆਹ ਵੇਖੋ, ਕਰੋ ਚੈੱਕ ਜੀ ਵੱਛੀ ਦੀ ਕੁਆਲਿਟੀ, ਤੇ ਵੈੜ ਵੀ ਸੋਹਣੀ ਤੇ ਵੱਛੀ ਵੀ ਮਗਰ ਸੋਹਣੀ, ਡਬਲ ਫਾਇਦਾ ਹੋ ਜਾਣਾ।
ਹਾਂਜੀ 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 ਬਸ ਬਸ, ਕਈ ਵੀਰ ਜੀ ਵੱਛੀ ਵਾਲੀ ਡਿਮਾਂਡ ਕਰਦੇ ਆ।
ਕਈ ਸ਼ੌਂਕ ਨਾਲ ਵੀਰ ਪਾਲਦੇ ਆ। ਜੀ ਜੀ।
ਹਾਂਜੀ
ਤੇ ਦੁੱਧ ਚਵਾਈ ਜਾਊ ਅਠਾਰਾਂ ਕੁ ਲੀਟਰ ਕਿ ਜ਼ਿਆਦਾ ਚਵਾ ਜਾਊ?
ਵੀਰ ਜੀ, ਅਠਾਰਾਂ ਕਿਲੋ ਪਹਿਲੇ ਨੇ ਦਿੱਤਾ ਵਾ, ਐਤਕੀ ਗਾੜੀ ਸੇਵਾ ਦੇ ਆ। ਜੇ ਆਪਣੇ ਘਰੇ ਦੋ ਚਾਰ ਦਿਨ ਆ ਗਈ ਤਾਂ ਆਪਾਂ ਵੀਹ ਕਿਲੋ ਬਣਾ ਕੇ ਵੀ ਦੇ ਦਾਂਗੇ, ਪਰ ਇਸ ਟਾਈਮ ਤੇ ਜੋ ਗੱਭਣ ਵਾਲਾ ਧਾਰਾਂ ਹੀ ਵੱਜਣੀਆਂ ਜੋ।
ਠੀਕ ਹੈ ਜੀ। ਜੀ ਜੀ ਹਾਂਜੀ ਹਾਂਜੀ ਹਾਂਜੀ
ਹਾਂਜੀ, ਐਵੇਂ ਤਾਂ ਹੁਣ ਦੋ ਚਾਰ ਲੀਟਰ ਆਪਾਂ ਵੀਡੀਓ ਪਾ ਦਾਂਗੇ, ਜਿਹਨੂੰ ਕਿਸੇ ਨੇ ਵੀਰ ਨੂੰ ਚਾਹੀਦੀ ਹੋਈ ਜੇਰ ਦੀ ਧਾਰਾਂ ਦੀ ਆਪਾਂ ਚਵਾਈ ਦੀ ਵਿਖਾ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਵੀਰ ਜੀ ਦਾ ਕਰਨ ਨੂੰ ਸੱਤਰ ਕਰ ਲਈਏ, ਪਝੱਤਰ ਕਰ ਲਈਏ, ਸਾਰੀਆਂ ਛੋਟਾਂ ਕਰਕੇ ਸੱਠ ਹਜ਼ਾਰ ਦੀ ਵੈੜ ਦੇਣੀ ਵੀਰੇ।
ਛੋੜ ਹੋ ਜੂ ਮੌਕੇ ਤੇ?
ਹਾਂ, ਮਾਨਤਾਨ ਕਰ ਦਾਂਗੇ, ਪਹਿਲੀ ਵੀਡੀਓ ਆਪਣੀ ਸੱਠ ਹਜ਼ਾਰ ਤੇ ਛੂਟ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ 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 ਸੌ ਕਿਲੋਮੀਟਰ ਤਾਈਂ ਪਹੁੰਚ ਕਰ ਦਾਂਗੇ ਵੀਰੇ ਸੱਠ ਹਜ਼ਾਰ ਚ, ਹੋਰ ਦੱਸ।
ਫੋਨ ਲਾ ਲੈ ਜਿਹਨੂੰ ਪਸੰਦ ਹੋਵੇ ਹਨਾ। ਬਿਲਕੁਲ ਤਾਂ ਸੱਠ ਹਜ਼ਾਰ ਚ।
ਹਾਂਜੀ,
ਲਓ ਜੀ, ਆਹ ਮੁੱਲ ਨਹੀਂ ਜੀ ਲੱਭਣਾ, ਚੰਗੀ ਆ ਵੈੜ, ਸੋਹਣੀ ਆ ਜੀ। ਤੇ
ਜਿੰਨੀ ਜੋਗੀ ਵੀ ਸਾਫ ਸੁਥਰੀ, ਲੱਪਾ ਲੁੱਪਾ ਜਿਹਾ ਲੱਗਾ, ਸੂਟਾ ਚਾਈ ਵੱਛੀ ਅਜੇ।
ਹਾਂਜੀ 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 ਬਾਕੀ ਦਸਾਂ ਪੰਦਰਾਂ ਦਿਨਾਂ ਬਾਅਦ ਦੁੱਧ ਤੇ ਆਉਂਦਾ ਵਾ ਪਸ਼ੂ, ਤਾਜ਼ਾ ਸੂਇਆ ਵੀ ਦਸ ਪੰਦਰਾਂ ਦਿਨਾਂ ਬਾਅਦ ਆਉਂਦਾ ਵਾ ਜੀ।
ਹਾਂਜੀ, ਸੱਠ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਦਾ। ਬਸ ਬਸ ਬਸ। ਹਾਂ ਹਾਂਜੀ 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 ਵੀਰ ਜੀ, ਹਾਂਜੀ ਹਾਂਜੀ
ਤੇ ਬਾਕੀ ਇਹ ਵੀ ਚੀਜ਼ ਜਿਹੜੇ ਤੇ ਭੈਣ ਭਰਾ ਵਪਾਰੀ ਉਹਨਾਂ ਨੂੰ ਤੇ ਪਤਾ ਵੀ ਜਿਹੜੀਆਂ ਤਾਜ਼ੀਆਂ ਸੂਈਆਂ ਹੁੰਦੀਆਂ ਉਹਨਾਂ ਨੂੰ ਸਾਰੀਆਂ ਨਹੀਂ ਚੋਇਆ ਜਾਂਦਾ, ਸਾਰੀਆਂ ਚੋਦੀਆਂ ਤੇ ਢਿੱਲ ਮੱਠ ਹੋ ਜਾਂਦੀ ਕਈ ਵਾਰਾਂ ਜਾਨਵਰਾਂ ਨੂੰ।
ਪਤਾ ਜੀ ਪਤਾ, ਬਸ ਬਸ ਬਸ। ਹਾਂਜੀ, ਸਹੀ ਗੱਲ ਸਹੀ ਗੱਲ ਵੀਰ ਜੀ। ਹਾਂਜੀ, ਬਾਕੀ ਚਾਰੂ ਵਾਲੀ ਵੀਰ ਜੀ ਵੇਖੋ, ਪੱਠੇ ਪੁੱਠੇ ਕਈ ਇਸ ਨੂੰ ਸੂਟ ਜਾ ਕੇ ਡੰਗਰ ਕਰਦਾ, ਪਰ ਇਹਨੂੰ ਨਹੀਂ ਕੋਈ ਪਰਵਾਹ।
ਜੀ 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 ਪੱਠੇ ਪੁੱਠੇ ਆ ਵੇਖੋ ਚੰਗੇ ਖਾਣ ਡਈ ਆ।
ਹਾਂਜੀ ਹਾਂਜੀ ਹਾਂਜੀ
ਸੱਠ ਹਜ਼ਾਰ ਚ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ।
ਪਹੁੰਚ ਸੌ ਕਿਲੋਮੀਟਰ ਤਾਈਂ।
ਤੇ ਦੂਜੇ ਨੰਬਰ ਵਾਲੀ ਬਾਰੇ ਦੱਸੀਏ ਜੀ।
ਇਹ ਵੀਰ ਜੀ ਅੱਜ ਹੀ ਆਈ ਆ, ਤੇ ਇਹਨੂੰ ਤੇ ਬੱਚੇ ਦਾ ਚੁੰਗ ਚੰਗ ਗਿਆ, ਤੇ ਤੇ ਦੁੱਧ ਵੀ ਤੇਰਾਂ ਕਿਲੋ ਭਾਵੇਂ ਕੰਡੇ ਰੱਖ ਲਏ, ਭਾਵੇਂ ਲੀਟਰ ਮਾਰ ਲਏ ਕੋਈ, ਮਨਾ ਕੇ ਦੇ ਦਾਂਗੇ ਦੋ ਟਾਈਮ।
ਠੀਕ ਆ ਠੀਕ ਹੈ ਠੀਕ ਆ।
ਹੁਣ ਦੇਖਣੇ ਦੁਖਣੇ ਨਹੀਂ ਥੱਲੇ ਕੋਈ ਜੋੜੀ ਆਈ ਆ, ਕੱਟਾ ਮੂੰਹ ਮਾ ਮਾਰਦਾ ਆ ਗੱਡੀ ਦੇ ਵਿੱਚ ਹੀ।
ਅੱਛਾ
ਹਾਂਜੀ, ਪਰ ਤੇਰਾਂ ਕਿਲੋ ਦੁੱਧ ਵੀਰ ਆਪਣੇ ਘਰੇ ਕੋਈ ਦੋ ਟਾਈਮ ਵੀਡੀਓ ਕਾਲ ਦੇ ਵਾਲੇ ਭਾਵੇਂ ਇੱਥੇ ਆ ਕੇ ਚੋਲੇ, ਮਨਾ ਕੇ ਦਵਾਂਗੇ ਆਪਾਂ।
ਠੀਕ ਠੀਕ। ਬੱਚਾ ਕੀ ਮਗਰੇ ਤੇ?
ਬੱਚਾ ਵੱਛਾ ਜੀ।
ਵੱਛਾ ਮਗਰੇ ਆ, ਤੇਰਾਂ ਕਿਲੋ ਦੁੱਧ ਹਨਾ।
ਹਾਂਜੀ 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 ਤੇਰਾਂ ਕਿਲੋ ਵੀਰ ਜੀ, ਇਹ ਨਹੀਂ ਕਹਿਣ ਦਾ ਨਹੀਂ, ਚਵਾ ਕੇ ਦਵਾਂਗੇ ਇੱਥੇ ਵੀਰ ਮੇਰਾ ਕੋਈ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਠੀਕ ਹੈ ਜੀ। ਤੋਰੋ ਇਹਨੂੰ ਵੀ ਵੀਰ ਜੀ। ਨਹੀਂ ਚੋ ਕੇ ਖੜੇ ਕਿ ਆਪਾਂ ਵੀ ਨਹੀਂ ਆਂਦੇ ਵੀ ਨਾ ਚੋਵੇ, ਚੋਵੇਗੇ ਅਗਲਾ ਵੀ ਆ ਕੇ।
ਹਾਂਜੀ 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 ਬਸ ਬਸ, ਮੁੜ ਕੇ ਵੀ ਜਿਹੜਾ ਲਾਮਾ ਉਹ ਮਾੜਾ, ਕਿਉਂਕਿ ਆਪਣੇ ਕਿਹੜੀਆਂ ਘਰ ਦੀਆਂ ਵਾ।
ਸ਼ਾਹੀ ਵਾਲਾ ਜੀ। ਜੀ ਜੀ ਤੇ ਚਵਾਈ ਰੱਸੀ ਪਾ ਕੇ ਕਰਦੇ ਵੀਰ ਜੀ ਇਹਦੀ?
ਸ਼ਾਹੀ ਵਾਲਾ ਬਹਿ ਮੈਂ ਕਹਿੰਦਾ ਵੀਰ ਜੀ ਪਾਉਣੀ ਪਾ ਲਓ, ਨਹੀਂ ਪਾਉਣੀ ਨਾ ਪਾਓ, ਕੋਈ ਚੱਕਰ ਨਹੀਂ, ਹੈ ਛੋਟੀ ਧੀਰੀ ਆ।
ਠੀਕ ਹੈ ਜੀ।
ਕਰੋ ਚੈੱਕ ਜੀ। ਆਹ ਵੇਖੋ ਜੀ, ਸ਼ਾਹੀ ਵਾਲੇ ਆ। ਆ ਜਾਓ।
ਬਾਕੀ ਥਾਂ ਥਰੂ ਬੜਾ ਚੰਗਾ ਲੱਗਾ ਵੀਰ, ਬਣੀ ਬੁਣੀ ਬੜੀ ਉਹ ਬੱਚਾ ਬੁੱਚਾ ਚੁੰਗਾ ਸਾਰੀ ਦੇ।
ਠੀਕ ਹੈ,
ਹਾਂਜੀ, ਸੂਆ ਵੀਰ ਜੀ ਆ ਦੂਜਾ ਜੀ।
ਠੀਕ ਹੈ ਜੀ। ਦੂਜਾ ਸੂਆ, ਦੁੱਧ ਤੇਰਾਂ ਕਿਲੋ।
ਹਾਂਜੀ ਹਾਂਜੀ, ਤੇਰਾਂ ਕਿਲੋ ਵੀ ਇੱਥੇ ਆ ਕੇ ਦੋ ਟਾਈਮ ਮਾਰਾਂਗੇ, ਇਦਾਂ ਵੀ ਥੋੜੀ ਜਿਹੀ ਬਾਰਾਂ ਕਿਲੋ ਦੀ ਗਾਰੰਟੀ ਵੀ ਦੇ ਦਾਂਗੇ। ਭੂਰ ਸਿੱਕਾ ਥਾਂ ਵੱਧ ਘੱਟ ਬਾਰਾਂ ਤੋਂ ਘੜੇ ਤੇ ਗੱਡੀ ਦਾ ਕਿਰਾਇਆ ਆਪਣਾ ਹੋਊਗਾ,
ਤੇ ਬਾਕੀ ਜੋੜੀ ਵਾਲਾ ਆ ਗਿਆ ਜੇ ਕੋਈ, ਉਹਦਾ ਮਾਣ ਤਾਣ ਵੱਧ ਕਰ ਦਿਓ।
ਉਹਦਾ ਹੋਰ ਮਾਨਤਾਨ ਕਰ ਦਾਂਗੇ ਵੀਰ ਜੀ।
ਤੇ ਕਿੰਨਾ ਮੁੱਲ ਕਰਨਾ ਜੀ?
ਇਹਦਾ ਇਹਦੀ ਮੁੱਲ ਚਾਲੀ ਕਰ ਲਈਏ, ਬਤਾਲੀ ਕਰ ਲਈਏ, ਛੱਤੀ ਹਜ਼ਾਰ ਦੀ ਪਹੁੰਚ ਕਰ ਦਿਆਂਗੇ।
ਠੀਕ ਆ, ਛੱਤੀ ਹਜ਼ਾਰ ਦੀ ਪਹੁੰਚ।
ਹਾਂਜੀ, ਛੱਤੀ ਹਜ਼ਾਰ 'ਚ ਪਹੁੰਚ ਕਰ ਦਿਆਂਗੇ।
ਉਹ ਅਵਸ਼ੀ ਚੁੰਗਣ ਲੱਗ ਗਈ ਜੀ ਉਧਰ ਵੀ।
ਉਹ ਕੋਈ ਗੱਲ ਨਹੀਂ, ਚੁੰਗਣ ਦਿਆ ਵੀ ਯਾਰ, ਮੂੰਹ ਮਾ ਮਾਰਨ ਦਿਆ ਵੀ ਸਰੋਂ ਦੇ ਬਿੱਲ।
ਚਲੋ ਕੋਈ ਗੱਲ ਨਹੀਂ, ਵਧੀਆ ਹੋ ਗਿਆ, ਇਹ ਵੀ ਵਧਾਈ ਵਾਲਾ ਕੰਮ ਹੀ ਆ।
ਹਾਂ ਬਸ ਬਸ ਬਸ, ਹਾਂ ਬਸ ਜੀ, ਬਸ ਬਸ ਬਸ, ਸਹੀ ਗੱਲ ਸਹੀ ਗੱਲ ਵੀਰੇ, ਤੇਰੇ ਸਾਹਮਣੇ ਲਾਪੀ ਆਪੇ ਹੀ ਆਪੇ ਹੀ ਟੱਕਰ ਗਈ।
ਜਿਹੜਾ ਬੱਚਾ ਆਪੇ ਉੱਠ ਕੇ ਚੁੰਗਣ ਲੱਗ ਜਾਂਦਾ ਵਾ, ਬਹੁਤ ਵਧੀਆ ਗੱਲ ਹੁੰਦੀ ਆ। ਇਹ ਆਹ ਵੇਖ ਲਓ ਜੀ, ਇੱਥੋਂ ਹੁੰਦਾ ਪਤਾ, ਇੱਥੋਂ ਪਤਾ ਲੱਗਦਾ ਇਹ ਇਹ ਜੀ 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 ਜੀ
ਉਹਨੂੰ ਪਤਾ ਵੀ ਅਜੇ ਤੇ ਇਹਨੇ ਮਾੜਾ ਮੋੜ ਮੂੰਹ ਜੇ ਮਰਵਾਇਆ ਵਾ, ਧਾਰਾਂ ਤੇ ਨੰਗੀਆਂ ਕੀਤੀਆਂ, ਹੁਣ ਤਾਂ ਵੀ ਆਪ ਹੀ ਮੂੰਹ ਮਾਰਨਾ ਪੈਣਾ, ਇਹਦੇ ਚੰਗਾਉਣਾ ਨਹੀਂ ਕਦੇ।
ਜੀ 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 ਜ਼ੋਰ ਲਵਾ ਦਿੰਦੇ ਬੱਚੇ, ਬੱਚੇ ਜ਼ੋਰ ਜ਼ੋਰ ਲਵਾ ਦਿੰਦੇ ਆ।
ਹਾਂ ਸਹੀ ਗੱਲ ਵੀਰ, ਕਈ ਤੇ ਦੋ ਦੋ ਦਿਨ ਚੁੰਗਦੇ ਨਹੀਂ, ਵੇਲਾ ਆਪੇ ਟੱਕਰ ਗਈ ਏ।
ਨਹੀਂ ਨਹੀਂ, ਬਹੁਤ ਵਧਾਈ ਵਾਲੀ ਗੱਲ ਬਣੀ ਤੇਰੇ ਨਾਲ ਤਾਂ, ਵਧਾਈ ਬਣ ਗਈ ਹੁਣ ਇਹ।
ਹਾਂ ਹਾਂ ਬਸ ਬਸ ਜੀ, ਦੂਜੇ ਥਾਂ ਚੰਗਾਉਂਦੇ ਬਾਅਦ ਚ ਇਹਨੂੰ, ਇਦਾਂ ਇਹਨੂੰ ਇੱਕੋ ਥਾਂ ਚੂਸੀ ਜਾਣਾ।
ਹੈਂ ਹੂੰ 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 ਹੂੰ
ਬਾਕੀ ਵੀਰ ਬਰੀਡ ਵਾਲੀ ਵੱਛੀ ਬੈਕ ਦੀ ਟੌਪ ਦੀ ਆ।
ਲਓ ਠੀਕ ਆ।
ਹਾਂਜੀ,
ਤੇ ਹੁਣ ਆਪਾਂ ਮੱਝ ਦਿਖਾ ਦਈਏ ਹਨਾ। ਮੱਝ ਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਵੀਰ ਜੀ?
ਇਹਨੂੰ ਵੀਰ ਜੀ ਸੂਈ ਨੂੰ ਇੱਕ ਮਹੀਨਾ ਹੋ ਗਿਆ ਏ।
ਇੱਕ ਮਹੀਨਾ। ਬੱਚਾ ਮਗਰ ਕੀ ਆ?
ਹਾਂਜੀ ਹਾਂਜੀ, ਕੱਟਾ ਜੀ।
ਕੱਟਾ ਮਗਰ ਆ।
ਹਾਂਜੀ,
ਕੱਟਾ ਚੰਗਾ ਸੰਭਾਲਿਆ ਕਿਸੇ ਨੇ ਹਨਾ।
ਮੈਂ ਕਹਿੰਦਾ ਵੀਰ ਮੈਂ ਕੋਲ ਦੁੱਧ ਵੀ ਬੜਾ ਏ, ਦੋ ਟਾਈਮ ਵੀਰ ਚੋਕੇ ਲਈ ਚੌਦਾਂ ਕਿਲੋ ਦੁੱਧ ਹੋਊਗਾ ਲੀਟਰ ਵਾਲਾ, ਜੇ ਕੰਡੇ ਰੱਖਣਾ ਤੇ ਤੇਰਾਂ ਕਿਲੋ ਜਿਹੜਾ ਮਰਜ਼ੀ ਰੱਖ ਲੈ, ਕੰਡੇ ਵਾਲਾ ਹੋਊਗਾ।
ਕਿੰਨਾ ਦੁੱਧ? ਹੂੰ ਤੇਰਾਂ ਕਿਲੋ ਦੁੱਧ ਹੋਊਗਾ। ਤੇ ਬਾਕੀ ਸੋਹਣੀ ਵੇਖੋ ਕਿੰਨੀ ਆ, ਤੇ ਲੇਵਾ ਵੇਖੋ ਕਿੱਥੋਂ ਤੱਕ ਲੱਗਾ ਜੀ ਇਹਦਾ।
ਮੈਂ ਕਹਿੰਦਾ ਵੀਰ ਚੋਣ ਵੀ ਐਡੀ ਜ਼ਿਆਦਾ ਚੰਗੀ ਆ, ਨੁੱਚੜ ਜਾਂਦੀ ਸਾਰੀ।
ਠੀਕ ਆ, ਤੋਰ ਲਾ ਵੀਰ ਨੂੰ ਵੀ।
ਹਾਂਜੀ,
ਨੀਲੀ ਰਾਵੀ ਦੀਆਂ ਨਿਸ਼ਾਨੀਆਂ ਹੈਗੀਆਂ, ਆਪਾਂ ਪਿਓਰ ਨਹੀਂ ਕਹਿ ਸਕਦੇ ਇਹਨੂੰ, ਨੀਲੀ ਦੀਆਂ ਨਿਸ਼ਾਨੀਆਂ ਹੈਗੀਆਂ ਥੋੜੀਆਂ ਥੋੜੀਆਂ।
ਪਿਓਰ ਨਹੀਂ ਵੀਰੇ, ਨੀਲੀ ਚ ਆਉਂਦੀ ਆ ਪਰ ਪਿਓਰ ਨਹੀਂ ਗੀ।
ਮੱਥਾ ਤੇ ਚਿੱਟਾ, ਪਿਛਲੇ ਪੈਰ ਚਿੱਟੇ ਆ ਤੇ ਪੂਛ ਚਿੱਟੀ ਆ।
ਕੋਈ ਗੱਲ ਨਹੀਂ, ਮਾਫ ਕਰਕੇ ਵੀਰ ਆਉਂਦੀ ਵੀਡੀਓ ਤੇ ਨੀਲੀ ਦੀਆਂ ਪਾ ਲਾਂਗੇ ਜ਼ਰੂਰ।
ਆਹ ਵੇਖੋ, ਕਰੋ ਚੈੱਕ, ਲੇਵਾ ਬੜਾ ਸੋਹਣਾ, ਥਣ ਵੀ ਚੰਗੇ ਲੱਗੇ ਆ ਜੀ। ਤੇ ਲੰਮੀ ਬੇਲ ਦੀ ਕਾਫੀ ਆ, ਵੱਡੇ ਕੱਦ ਦੀ ਦੁੱਧ ਵਾਲੀ ਆ ਜੀ ਮੱਝ ਵੀ।
ਵੀਰ ਉਹਨਾਂ ਦਾ ਆਖਿਆ ਵੀ ਮੈਂ ਕੋਲ ਪਹਿਲਾਂ ਥੱਲੇ ਝੋਟੀ ਕੋਲ ਤੇਰਾਂ ਕਿਲੋ ਦੁੱਧ ਚੋਇਆ ਵਾ, ਹੁਣ ਚੌਦਾਂ ਕਿਲੋ ਹੋਊਗਾ, ਪਰ ਤੇਰਾਂ ਕਿਲੋ ਜਿਹੜਾ ਮਰਜ਼ੀ ਵੀਰ ਮੇਰਾ ਕੰਡੇ ਤੇ ਰੱਖ ਲੈ।
ਠੀਕ ਆ, ਠੀਕ ਹੈ ਜੀ।
ਹਾਂਜੀ, ਸੋਹਣੀ ਸਾਣੀ ਰੋਕ ਕਿੱਡੀ ਆ।
ਆਹ ਵੇਖੋ, ਸੋਹਣੀ ਵੇਖੋ, ਬਹੁਤ ਚੰਗੀ ਕੁਆਲਿਟੀ ਦੀ ਆ।
ਹਾਂਜੀ,
ਲੈ ਜਾਓ
ਬਾਈ ਤੇ ਚਲੋ ਕੁਛ ਨਹੀਂ ਜੀ,
ਜੀ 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 ਜੀ
ਉਹ ਇੱਕੋ ਥਾਂ ਤੇ ਖੁੱਲੀ ਜਾਂਦੀ ਹੈ।
ਕਰੋ ਚੈੱਕ। ਬਾਕੀ ਥਣ ਵੀ ਸੋਹਣੇ ਲੱਗੇ ਆ ਜੀ।
ਬਸ ਬਸ ਜੀ, ਚਲੋ ਯਾਰ ਨਹੀਂ ਫਿਰ ਤੇ ਆਉਂਦੇ ਆ।
ਨਹੀਂ ਮੰਨਦੀ ਅਜੇ।
ਅਜੇ ਵਾਕਈ ਨਹੀਂ ਮੰਨਦੀ ਜੀ।
ਹਾਂ,
ਜਾਜ ਆ ਗਈ ਇਹਨੂੰ। ਥਣਾ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਮੈਂ ਕਹਿੰਦਾ ਵੀਰੇ ਕੋਈ ਵੀ ਥਣਾ ਚ ਤਿੰਨਾਂ ਡੰਗਰਾਂ ਦੇ ਬਾਅਦ ਘਾੜੂ ਤੇ ਗੱਡੀ ਦਾ ਕਿਰਾਇਆ ਆਪਣਾ ਹੋਊਗਾ। ਕੋਈ ਇਦਾਂ ਵੀ ਵੀਰ ਆਊ ਕਿਰਾਇਆ ਲੱਗਦਾ ਆਪਾਂ ਤਾਂ ਵੀ ਕਿਰਾਇਆ ਦੇਵਾਂਗੇ, ਕਿਉਂਕਿ ਆਪਣੀ ਪਹਿਲੀ ਵੀਡੀਓ ਪੈਣ ਲੱਗੀ ਆ।
ਠੀਕ ਆ। ਤੇ ਕਿੰਨਾ ਮੁੱਲ ਕਰਨਾ ਵੀਰੇ ਦਾ?
ਮੁੱਲ ਵੀਰ ਜੀ ਦਾ ਕਰ ਲਈਏ ਲੱਖ ਪਚਾਨਵੇਂ ਹਜ਼ਾਰ ਦੀ ਪਹੁੰਚ ਕਰ ਦਿਆਂਗੇ ਸੌ ਕਿਲੋਮੀਟਰ ਦਾ।
ਛੋੜ ਕਿੰਨੀ ਕਰ ਦੋਗੇ ਛੋੜ?
ਦੋ ਹਜ਼ਾਰ ਕਰ ਦਿਆਂਗੇ।
ਪਚਾਨਵੇਂ ਚੋਂ?
ਹਾਂਜੀ, ਤਰਾਨਵੇਂ ਹਜ਼ਾਰ ਦੀ ਮੈਂ ਜੀ ਪਹੁੰਚ ਕਰ ਦਿਆਂਗੇ ਸੌ ਕਿਲੋਮੀਟਰ ਦਾ ਜੀ।
ਠੀਕ ਆ।
ਹਾਂਜੀ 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 ਹਾਂਜੀ, ਬਸ ਬਸ
ਬਾਕੀ ਫੋਨ ਲਾ ਲੇ ਕੋਈ, ਮੋੜਿਓ ਨਾ ਕਿਸੇ ਨੂੰ ਵੀ। ਲਓ ਜੀ, ਦਾ ਲੱਗਾ ਇੱਧਰ ਵੀ ਇਹਦਾ ਵੀ।
ਇਹ ਖੁੱਲੀ ਆ।
ਠੀਕ ਆ, ਚੱਲ ਕੋਈ ਨਹੀਂ, ਰਹਿਣ ਦੇ, ਕੋਈ ਨਹੀਂ, ਨਜ਼ਾਰੇ ਲੈਣ ਦੇ ਕੇ। ਸਹੀ ਆ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਵੀਰ ਜੀ ਚੜ੍ਹਦੀ ਕਲਾ। ਬਸ ਇਹਨਾਂ ਵੀਰ ਨੂੰ ਵੀ ਆਪਣੀ ਪਹਿਲੀ ਵੀਡੀਓ ਤੁਹਾਡੇ ਚੈਨਲ ਤੇ ਪਈ ਆ। ਵੀਰ ਮੇਰਾ ਘਰ ਇੱਕ ਤੋਂ ਮੋਬਾਈਲ ਤੇ ਹਰ ਇੱਕ ਤੋਂ ਹੈਗਾ, ਵੀਡੀਓ ਕਾਲ ਤੇ ਚਵਾ ਜਿਹੜਾ ਬਾਅਦ ਵਿੱਚ ਲਾਮਾ ਦੇਣਾ ਮਾੜੀ ਗੱਲ ਆ।
ਜੀ ਜੀ। ਆ ਕੇ ਚੋਵੇ ਕੇ ਭਾਵੇਂ ਅਗਲਾ ਹੋਵੇ।
ਬਸ ਤਸੱਲੀ ਕਰ ਲਿਆ ਆਪਦਾ ਵੀਰ ਮੇਰਾ। ਹਾਂਜੀ, ਜੇ ਕੋਈ ਇਦਾਂ ਖੜਦਾ ਕੋਈ ਭੂਰ ਛਿੱਟਾ ਥਣ ਵੱਧ ਘੱਟ ਹੋਵੇ, ਡੰਗਰ ਜਾ ਕੇ ਮਿਲੇ ਉਹਨਾਂ ਆਪਾਂ ਤਾਂ ਵੀ ਜ਼ਿੰਮੇਵਾਰੀ ਆ, ਇੰਨੀ ਗਰੰਟੀ ਆਪਾਂ ਦੇ ਸਕਦੇ ਹਾਂ।
ਜੀ ਜੀ ਜੀ। ਠੀਕ ਹੈ ਜੀ, ਸਹੀ ਆ। ਲਾ ਲਿਓ ਵੀਰ ਨੂੰ ਫੋਨ। ਤਿੰਨ ਪਸ਼ੂ ਸੇਲ ਕਰਨੇ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਧੰਨਵਾਦ ਜੀ।